ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕੰਦਾ ਅਗਲਾ ਤੇ ਆਖਰੀ ਪਾਗ 18 ਰੂਸ ਮੈਰੀ ਨੇ ਮੇਰੇ ਕੋਲੋਂ ਕਿਉਂ ਹਲਵਾ ਬਣਾਉਣਾ ਸਿੱਖਿਆ ਸੀ ਇਸ ਕਰਕੇ ਉਹ ਮੈਨੂੰ ਇੱਕ ਭਾਰਤੀ ਸਟੋਰ ਤੋਂ ਸੋਜੀ ਤੇ ਕਿਉਂ ਖਰੀਦਣ ਲਈ ਲੈ ਗਈ ਸਮਾਨ ਖਰੀਦ ਕੇ ਅਸੀਂ ਜਦੋਂ ਵਾਪਸ ਆਏ ਤਾਂ ਰਾਤੀ ਵੇਖਿਆ ਕਿ ਮੇਲਾ ਕਰਨੀ ਸੀ ਅਸੀਂ ਸੋਚੀ ਪੈ ਗਏ ਕਿ ਉਹ ਕਿੱਥੇ ਗਈ ਨਾ ਉਸਨੇ ਸਾਨੂੰ ਕੁਝ ਦੱਸਿਆ ਸੀ ਤੇ ਨਾ ਉਹਨੇ ਕੋਈ ਸੁਨੇਹਾ ਹੀ ਸਾਡੇ ਲਈ ਛੱਡਿਆ ਸੀ ਅਸੀਂ ਹੈਰਾਨ ਸੀ ਕਿ ਉਹ ਕਿੱਧਰ ਚਲੀ ਗਈ ਰੋਜ਼ ਮੈਰੀ ਨੇ ਤੀਸਰੇ ਪੈਰ ਕੌਫੀ ਨਾਲ ਹਲਵਾ ਤਿਆਰ ਕਰਨਾ ਸੀ ਪਰ ਮਿਲਾ ਦੇ ਅਚਾਨਕ ਗਾਇਬ ਹੋਣ ਨਾਲ ਸਾਨੂੰ ਫਿਕਰ ਲੱਗ ਗਿਆ ਅਸੀਂ ਉਸ ਦਾ ਸਮਾਨ ਵੇਖਿਆ ਉਹ ਕਾਰ ਹੀ ਪਿਆ ਸੀ ਤੇ ਉਸ ਦਾ ਫੋਨ ਵੀ ਘਾਰ ਹੀ ਰਹਿ ਗਿਆ ਸੀ ਤਕਰੀਬਨ 2 ਦਿਨ ਬਾਅਦ ਸ਼ਾਮ ਨੂੰ ਮਿਲਾਂ ਕਰ ਪੜਤੀ ਤੇ ਉਸ ਨੇ ਦੱਸਿਆ ਕਿ ਉਸ ਦੀ ਧੀ ਕੈਟਰਿਨ ਨਾਲ ਇੱਕ ਪ੍ਰੋਫੈਸਰ ਨੇ ਜ਼ਬਰਦਸਤੀ ਕਰ ਲਈ ਸੀ ਤੇ ਉਹ ਆਪਣੀ ਧੀ ਨਾਲ ਹੀ ਰਹੀ ਉਸ ਪ੍ਰੋਫੈਸਰ ਨੂੰ ਪੁਲਿਸ ਨੇ ਫੜ ਲਿਆ ਸੀ ਪ੍ਰੋਫੈਸਰ ਦੇ ਨਾਲ ਵਾਲੇ ਤੇ ਹੋਰ ਬੜੇ ਲੋਕ ਕੈਟਰਿਨ ਉੱਤੇ ਜ਼ੋਰ ਪਾ ਰਹੇ ਸਨ ਕਿ ਉਸ ਪ੍ਰੋਫੈਸਰ ਨਾਲ ਸਮਝੌਤਾ ਕਰ ਲਿਆ ਜਾਵੇ ਮੈਲਾ ਨੂੰ ਕੈਟਲਿਨ ਆਪ ਹੀ ਸਾਡੇ ਘਰੋਂ ਲੈ ਗਈ ਸੀ ਤੇ ਉਹਨੇ ਪ੍ਰੋਫੈਸਰ ਉੱਤੇ ਕੇਸ ਦਰਜ ਕਰਵਾ ਦਿੱਤਾ ਸੀ ਕੈਟਲਿਨ ਨੇ ਉਸੇ ਵਕਤ ਮੈਡੀਕਲ ਕਰਵਾ ਲਿਆ ਸੀ ਤਾਂ ਕਿ ਕੇਸ ਵਿੱਚ ਪ੍ਰੋਫੈਸਰ ਦੀ ਕੀਤੀ ਜ਼ਬਰਦਸਤੀ ਦੇ ਸਬੂਤ ਦਿੱਤੇ ਜਾ ਸਕਣ ਅਸੀਂ ਉਸ ਅੱਗੇ ਬੜਾ ਦੁੱਖ ਜ਼ਾਹਰ ਕੀਤਾ ਤੇ ਫਿਰ ਮੈਨੂੰ ਉਸ ਬਖਸਰੌਣ ਦਾ ਚੁੱਕਿਆ ਕਦਮ ਠੀਕ ਹੀ ਲੱਗਣ ਲੱਗਾ ਮੈਨੂੰ ਰੌਣ ਉੱਤੇ ਇਹੋ ਗੁੱਸਾ ਆ ਰਿਹਾ ਕਿ ਜਦੋਂ ਉਸਨੇ ਮਕੈਨਿਕ ਡੈਨੀਅਲ ਨੂੰ ਚਾਕੂ ਨਾਲ ਬੰਨ ਕੇ ਮਾਰੀ ਦਿੱਤਾ ਸੀ ਫਿਰ ਉਸਨੂੰ ਘਰ ਨੂੰ ਅੱਗ ਲਾਉਣ ਦੀ ਕੀ ਜ਼ਰੂਰਤ ਸੀ ਉਸਨੇ ਦੂਸਰੇ ਕਮਰੇ ਵਿੱਚ ਸੁੱਤੇ ਬੱਚੇ ਵੱਲ ਕਿਉਂ ਧਿਆਨ ਨਹੀਂ ਸੀ ਦਿੱਤਾ ਜੋ ਤੁਹੇ ਵਿੱਚ ਸਾ ਕੁੱਟਣ ਕਰਕੇ ਮਰ ਗਿਆ ਸੀ ਫਿਰ ਮਨ ਵਿੱਚ ਆਇਆ ਕਿ ਅਸਲ ਵਿੱਚ ਰੌਣ ਖੁਦ ਇੱਕ ਪੱਕਾ ਮੁਜਰਮ ਸੀ ਉਸਨੇ ਤਾਂ ਲੂਨਾ ਨੂੰ ਇਸ ਕਰਕੇ ਹੀ ਮਾਰ ਦਿੱਤਾ ਸੀ ਕਿਉਂਕਿ ਉਹ ਉਸ ਨਾਲ ਰਹਿਣਾ ਹੀ ਨਹੀਂ ਸੀ ਚਾਹੁੰਦੀ ਮੈਂ ਰੌਣ ਬਾਰੇ ਸੋਚਣਾ ਬੰਦ ਕਰ ਦਿੱਤਾ ਮਿਲਾ ਨੇ ਉਸ ਸ਼ਾਮ ਸਾਨੂੰ ਇੱਕ ਗੱਲ ਹੋਰ ਦੱਸੀ ਮੈਂ ਸਕੂਲ ਤੋਂ ਬਾਅਦ ਕਾਲਜ ਜਾਣਾ ਚਾਹੁੰਦੀ ਸੀ ਪਰ ਮੇਰਾ ਪਿਓ ਖਰਚਾ ਨਹੀਂ ਦੇ ਸਕਿਆ ਕਿਉਂਕਿ ਉਹ ਆਪ ਇੱਕ ਸਟੋਰ ਵਿੱਚ ਢਲੀ ਉਮਰ ਵਿੱਚ ਕੰਮ ਕਰਕੇ ਗੁਜ਼ਾਰਾ ਕਰਦਾ ਸੀ ਉਹਦੀ ਸੋਸ਼ਲ ਸਿਕਿਉਰਿਟੀ ਮਲਾ ਕੇ ਵੀ ਘਰ ਦੇ ਖਰਚੇ ਪੂਰੇ ਨਹੀਂ ਸੀ ਹੁੰਦੇ ਮੈਂ ਪਹਿਲਾਂ ਰੈਸਟੋਰੈਂਟ ਵਿੱਚ ਕੰਮ ਕਰਦੀ ਰਹੀ ਤੇ ਫਿਰ ਮੇਰੇ ਪਿਓ ਨੇ ਮੈਨੂੰ ਸੀਐਨਏ ਕਰਨ ਦੀ ਰਾਏ ਦਿੱਤੀ ਉਦੋਂ ਤੋਂ ਹੀ ਮੈਂ ਨਰਸਿੰਗ ਹੌਮ ਵਿੱਚ ਕੰਮ ਕਰਦੀ ਆ ਰਹੀ ਹਾਂ ਮੈਂ ਕੁਝ ਪੈਸਾ ਜੋੜ ਤਾਂ ਲਿਆ ਸੀ ਪਰ ਮੇਰੀ ਸਾਰੀ ਬਚਤ ਮੇਰੇ ਡੈਡੀ ਦੀ ਬਿਮਾਰੀ ਉੱਤੇ ਲੱਗ ਗਈ ਕਿਉਂਕਿ ਜੋ ਕੁਝ ਡੈਡੀ ਕੋਲ ਸੀ ਉਹ ਵੀ ਖਤਮ ਹੋ ਗਿਆ ਸੀ ਡੈਡੀ ਦੇ ਜਾਣ ਤੋਂ ਬਾਅਦ ਮੈਂ ਇਕੱਲੀ ਰਹਿ ਗਈ ਮੇਰੇ ਕਈ ਮੁੰਡੇ ਬੋਏਫ੍ਰੈਂਡ ਬਣੇ ਪਰ ਕਦੇ ਕਿਸੇ ਤੇ ਕਦੇ ਕਿਸੇ ਕਾਰਨ ਕਰਕੇ ਮੇਰੀ ਉਹਨਾਂ ਨਾਲ ਟੁੱਟਦੀ ਰਹੀ ਇੱਕ ਰਾਤ ਮੈਨੂੰ ਤਿੰਨ ਨੌਜਵਾਨਾਂ ਨੇ ਸੜਕ ਤੇ ਜਾਰੀ ਨੂੰ ਚੁੱਕ ਲਿਆ ਤੇ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੈਂ ਮੈਡੀਕਲ ਕਰਵਾਇਆ ਪੁਲਿਸ ਰਿਪੋਰਟ ਹੋਈ ਪਰ ਉਹ ਬੰਦੇ ਨਾ ਲੱਭੇ ਫਿਰ ਕੁਝ ਦਿਨ ਬਾਅਦ ਡੀਐਨਏ ਦੇ ਆਧਾਰ ਤੇ ਉਹ ਫੜੇ ਗਏ ਬੜਾ ਡਰਾਮਾ ਹੋਇਆ ਮੇਰੇ ਅੰਦਰ ਉਹਨਾਂ ਨੇ ਇੱਕ ਦਹਿਲ ਪਾ ਦਿੱਤੀ ਸੀ ਉਹਨਾਂ ਨੂੰ ਸਜ਼ਾ ਦਿਵਾਉਣਾ ਮੈਂ ਆਪਣਾ ਫਰਜ਼ ਸਮਝਿਆ ਤੇ ਮੈਂ ਡੱਟੀ ਰਹੀ ਉਹਨਾਂ ਦਾ ਡਿਫੈਂਸ ਵਕੀਲ ਜੋ ਬਕਵਾਸ ਕਰ ਰਿਹਾ ਸੀ ਉਹ ਮੈਨੂੰ ਤਾਂ ਸੁੰਨਾ ਵੀ ਔਖਾ ਸੀ ਇਸ ਕਰਕੇ ਮੇਰੇ ਕੋਲ ਉਸ ਨੂੰ ਗੁੱਸੇ ਵਿੱਚ ਇਹ ਨਿਕਲ ਗਿਆ ਕਿ ਮਿਸਟਰ ਵਾਰਨਰ ਆਪਣੀ ਪਤਨੀ ਨੂੰ 5 ਘੰਟੇ ਇਹਨਾਂ ਦਰਿੰਦਿਆਂ ਕੋਲ ਛਾਡਾਂ ਇਹ ਫੇਰ ਉਸ ਨੂੰ ਪੁੱਛੀ ਕਿ ਉਸ ਨੂੰ ਕਿੰਨਾ ਸਵਾਦ ਆਇਆ ਜੱਜ ਨੇ ਮੈਨੂੰ ਛਿੜ ਗਿਆ ਪਰ ਮੈਂ ਡੱਟੀ ਰਹੀ ਅੰਤ ਨੂੰ ਉਹਨਾਂ ਨੂੰ ਸਜ਼ਾ ਹੋਗੀ ਪਰ ਮੈਂ ਮਾਂ ਬਣ ਗਈ ਇਹ ਮੇਰੀ ਧੀ ਕੈਟਲਿਨ ਉਹਨਾਂ ਸੂਰਾਂ ਵਿੱਚੋਂ ਕਿਸੇ ਇੱਕ ਦਾ ਲਹੂ ਹੈ ਮੈਂ ਵਰਸ਼ਨ ਦੇ ਸਖਤ ਖਿਲਾਫ ਸੀ ਇੰਜ ਮੈਂ ਆਪਣੀ ਕੈਟਲਿਨ ਨੂੰ ਜਨਮ ਦਿੱਤਾ ਤੇ ਉਹਨੂੰ ਬੜੇ ਪਿਆਰ ਨਾਲ ਪਾਲਿਆ ਮੈਂ ਮਰਦਾਂ ਨੂੰ ਤਿਆਗੀ ਦਿੱਤਾ ਜਿੱਥੇ ਮੈਂ ਕੰਮ ਕਰਦੀ ਸੀ ਉੱਥੇ ਹੀ ਇਹ ਰੀਤੀ ਆਪਣੇ ਬਜ਼ੁਰਗ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਕਰਦਾ ਸੀ ਤੇ ਮੈਂ ਉੱਚੇ-ਚੇ ਕਰਕੇ ਉਸ ਬਜ਼ੁਰਗ ਦੀ ਦੇਖਭਾਲ ਕਰਿਆ ਕਰਦੀ ਸੀ ਇਹ ਵੇਖ ਕੇ ਰੀਤੀ ਮੇਰੀਆਂ ਸਿਫਤਾਂ ਕਰਦਾ ਰਿਹਾ ਹੁਣ ਜਦੋਂ ਉਹ ਨਰਸਿੰਗ ਬੰਦ ਹੋ ਗਿਆ ਮੈਂ ਰੀਚੀ ਨੂੰ ਫੋਨ ਕੀਤਾ ਸੀ ਕਿ ਮੇਰੇ ਲਈ ਉਹ ਕੋਈ ਨੌਕਰੀ ਲੱਭੇ ਇੰਜ ਮੈਂ ਬਲਰਾਜ ਕੋਲ ਆਈ ਰੀਚੀ ਨੇ ਮੇਰੀ ਧੀ ਦੀ ਫੀਸ ਵੀ ਕਈ ਵਾਰ ਭਰੀ ਸੀ ਹੁਣ ਵੀ ਉਹ ਮੇਰੇ ਨਾਲ ਗਿਆ ਸੀ ਇਸ ਪ੍ਰੋਫੈਸਰ ਨੂੰ ਛੱਡਣਾ ਨਹੀਂ ਅਸੀਂ ਸਜ਼ਾ ਦਿਵਾਨੀ ਹੈ ਪੱਕੀ ਇਸ ਨੇ ਆਪਣੇ ਬੜੇ ਦੋਸਤ ਬਣਾ ਰੱਖੇ ਨੇ ਜੋ ਰੀਚੀ ਕੋਲ ਵੀ ਉਹ ਜਾਏ ਬਿਲਕੁਲ ਵੀ ਨਹੀਂ ਜੇ ਰੀਚੀ ਵੀ ਆਖੇ ਤਾਂ ਵੀ ਨਹੀਂ ਹੁਣ ਜੇ ਰੀਚੀ ਜਾ ਨਹੀਂ ਕਿ ਤੈਨੂੰ ਸਮਝੌਤਾ ਕਰਨ ਨੂੰ ਆਖੇ ਆਪਾਂ ਸਭ ਰਲ ਕੇ ਲੜਾਂਗੇ ਕਿਉਂ ਬਲਰਾ ਰੂਸ ਮੈਰੀ ਬੋਲੀ ਬਿਲਕੁਲ ਲੜਾਂਗੇ ਮੈਂ ਜਵਾਬ ਦਿੱਤਾ ਮੈਂ ਆਪਣੇ ਸਰਕਲ ਦੇ ਬੰਦੇ ਜੋ ਵੱਖੋ-ਵੱਖਰੀਆਂ ਸੁਭਾਵਾਂ ਵਿੱਚ ਆਖਾਂਗੀ ਕਿ ਉਸ ਪ੍ਰੋਫੈਸਰ ਨੂੰ ਸਜ਼ਾ ਦਿਵਾਉਣੀ ਹੀ ਹੈ ਉਹ ਮਜ਼ਾਰੇ ਕਰਨਗੇ ਮੀਡੀਆ ਗਲ ਚੁੱਕੇਗਾ ਤੇ ਫਿਰ ਕਿਵੇਂ ਬੱਸ ਸਕੇਗਾ ਇਸੂਰ ਰੋਜ਼ ਮੈਰੀ ਬਹੁਤ ਗੁੱਸੇ ਸੀ ਬਹੁਤ ਧੰਨਵਾਦ ਤੁਹਾਡਾ ਰਿਚੀ ਤਾਂ ਆਪ ਇਸ ਗੱਲ ਦੇ ਬਹੁਤ ਵਿਰੁੱਧ ਹੈ ਉਸਨੇ ਤਾਂ ਮੈਨੂੰ ਸਿਰਫ ਇਹ ਦੱਸਿਆ ਕਿ ਲੋਕਾਂ ਰਾਹੀਂ ਕਿਵੇਂ ਉਸਤੇ ਜ਼ੋਰ ਪਾਇਆ ਜਾ ਰਿਹਾ ਹੈ ਤੇ ਉਹ ਆਖ ਰਿਹਾ ਸੀ ਕਿ ਸਜ਼ਾ ਪ੍ਰੋਫੈਸਰ ਨੂੰ ਹੋਵੇਗੀ ਤਾਂ ਕਿ ਹੋਰ ਲੋਕਾਂ ਨੂੰ ਕਰਨ ਲੈ ਮੇਲਾ ਪੋਲੀ ਅਸੀਂ ਮਿਲਾਂ ਨਾਲ ਜਿੰਨੀ ਵੀ ਹਮਦਰਦੀ ਵਿਖਾ ਸਕਦੇ ਸੀ ਵਿਖਾਈ। ਰੋਜ਼ਮੈਰੀ ਨੇ ਇੱਕ ਫੰਡ ਵਿੱਚੋਂ ਮਿਲਾਦੀ, ਮਦਦ ਵੀ ਕੀਤੀ ਤੇ ਮੈਂ ਵੀ ਉਸਨੂੰ ਕੁਝ ਪੈਸੇ ਦਿੱਤੇ ਤਾਂ ਕਿ ਉਹ ਮੁਕਦਮੇ ਵਿੱਚ ਵਰਤ ਸਕੇ। ਇਸ ਨਾਲ ਮੈਨੂੰ ਬਹੁਤ ਹੌਸਲਾ ਮਿਲ ਗਿਆ। ਉਸਨਾਂ ਖੁਦ ਖੋਈ ਜ਼ਬਰਦਸਤੀ ਨੇ ਉਸ ਅੰਦਰ ਅਜਿਹੇ ਮਰਦਾਂ ਪ੍ਰਤੀ ਨਫ਼ਰਤ ਪੈਦਾ ਕੀਤੀ ਸੀ ਤੇ ਉਸਨੇ ਮੁਰਕੇ ਕਿਸੇ ਨਾਲ ਡੇਟਿੰਗ ਨਹੀਂ ਸੀ ਕੀਤੀ। ਉਸ ਦਾ ਕਹਿਣਾ ਸੀ ਕਿ ਉਸਨੇ ਜ਼ਬਰਦਸਤੀ ਤੋਂ ਬਾਅਦ ਬਹੁਤ ਭੈੜੇ ਦਿਨ ਲੰਘਾਈ ਸਨ। ਕਈ ਸਾਲ ਬਾਅਦ ਉਹ ਆਮ ਜ਼ਿੰਦਗੀ ਚੋਂਨ ਵੱਲ ਮੁੜਾਈ ਸੀ। ਫਿਰ ਕੁਝ ਚੰਗੇ ਬੰਦੇ ਮਿਲਣ ਨਾਲ ਉਸ ਘਟਨਾ ਨੂੰ ਪਲਾਉਣ ਵਿੱਚ ਲੱਗੀ ਰਹੀ ਸੀ ਆਪਣੀ ਤੀ ਕੈਟਲਨ ਨੂੰ ਉਸਨੇ ਬੜੇ ਧਿਆਨ ਦੇ ਕੇ ਪਾਲਿਆ ਉਹਨੇ ਉਹਨੂੰ ਕਿਸੇ ਵੀ ਮਰਦ ਦੇ ਸਾਹਮਣੇ ਕਿਸੇ ਵੀ ਹਾਲਤ ਵਿੱਚ ਨਾ ਚੁੱਕਣ ਲਈ ਲਗਾਤਾਰ ਨਸੀਹਤਾਂ ਦਿੱਤੀਆਂ ਸੀ ਰੋਜ਼ਮੈਰੀ ਨੂੰ ਉਸ ਨਾਲ ਬਹੁਤ ਹਮਦਰਦੀ ਹੋਗੀ ਉਸਨੇ ਕੁਝ ਉਸ ਨੂੰ ਆਪਣਾ ਕੰਮ ਵੀ ਦੇਣਾ ਸ਼ੁਰੂ ਕਰ ਦਿੱਤਾ ਤੇ ਉਸ ਬਦਲੇ ਉਹਨੂੰ ਉਹਨੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਜਦੋਂ ਪਹਿਲੀ ਵਾਰ ਮੇਰੇ 500 ਡਾਲਰ ਰੋਜ਼ਮੈਰੀ ਤੋਂ ਲੈ ਕੇ ਆਈ ਤਾਂ ਦੋਨੇ ਮੈਨੂੰ ਕਿਹਾ ਬਲਰਾਜ ਤੂੰ ਇਸ ਵਾਰ 1500 ਡਾਲਰ ਦੇ ਮੀ ਕਿਉਂਕਿ ਤੇਰੇ ਵਕਤ ਤੋਂ ਮੈਂ ਰੋਜ਼ਮੈਰੀ ਦਾ ਕੰਮ ਕੀਤਾ ਅਤੇ ਇਹ ਬੇਸਿਕ ਕਮਾਈ ਨੇ ਮਿਲਾ ਇੰਜ ਕਦੇ ਵੀ ਤੂੰ ਨਹੀਂ ਸੋਚਣਾ ਮੇਰਾ ਕੰਮ ਜਦੋਂ ਪੂਰਾ ਹੋ ਗਿਆ ਤੂੰ ਭਾਵੇਂ ਬੈਠ ਤੇ ਭਾਵੇਂ ਰੂਲਸ ਮੈਰੀ ਦੇ ਕੰਮ ਕਰਕੇ ਪੈਸੇ ਕਮਾ ਮੈਂ ਕਿਹਾ ਰੱਬ ਨੇ ਚੰਗੇ ਬੰਦੇ ਵੀ ਮੇਰੀ ਜ਼ਿੰਦਗੀ ਵਿੱਚ ਲਿਆਂਦੇ ਹਨ ਭਾਵੇਂ ਬਹੁਤ ਸਾਰੇ ਭੇੜੀਏ ਵੀ ਆਖ ਕਿ ਉਹਨੇ ਮੇਰੀ ਉਂਗਲੀ ਉੱਤੇ ਹਲਕਾ ਚੁੰਮਣ ਦਿੱਤਾ ਕੁਝ ਮਹੀਨੇ ਬਾਅਦ ਰੂਲਸ ਮੈਰੀ ਨੇ ਪੱਕੇ ਤੌਰ ਤੇ ਹੀ ਮਿਲਨ ਨੂੰ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਹੁਣ ਮੈਂ ਤੇ ਰੂਲਸ ਮੈਰੀ ਜ਼ਿਆਦਾ ਵਕਤ ਇਕੱਠੇ ਹੀ گزارਦੇ ਮਿਲਾ ਨੇ ਇੱਕ ਤਰ੍ਹਾਂ ਸਾਡੀ ਰਸੋਈ ਇੱਕ ਹੀ ਕਰ ਦਿੱਤੀ ਸੀ ਮੈਲਾディਤੀ ਦਾ ਮੁਕਦਮਾ ਚੱਲਦਾ ਰਿਹਾ ਪ੍ਰੋਫੈਸਰ ਦੇ ਵਕੀਲ ਨੇ ਪੂਰਾ ਜ਼ੋਰ ਇਸ ਗੱਲ ਉਤੇ ਲਾਇਆ ਕਿ ਲੜਕੀ ਉਸ ਕੋਲ ਆਪਣੀ ਮਰਜ਼ੀ ਨਾਲ ਗਈ ਵਗੈਰਾ ਵਗੈਰਾ ਪਰ ਪ੍ਰੋਫੈਸਰ ਦੀ ਫੋਨ ਕਾਲ ਉਸ ਦੀਆਂ ਮਿੰਨਤਾਂ ਤੇ ਧਰਾਵਿਆਂ ਨਾਲ ਭਰੀ ਪਈ ਸੀ ਜਿਸ ਤੋਂ ਸਾਫ਼ ਜ਼ਾਹਰ ਸੀ ਕਿ ਕੈਟਲਿਨ ਮਨਮਰਜ਼ੀ ਨਾਲ ਉੱਥੇ ਨਹੀਂ ਸੀ ਗਈ ਤੇ ਨਾ ਹੀ ਕੈਟਲਿਨ ਨੂੰ ਆ ਸੀ ਕਿ ਪ੍ਰੋਫੈਸਰ ਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਪਹਿਲਾਂ ਹੀ ਸਕੀਮ ਬਣਾਈ ਸੀ ਕੈਟਲਿਨ ਦਾ ਬੁਆਏਫਰੈਂਡ ਉਸ ਨਾਲ ਪੂਰਾ ਖੜਦਾ ਰਿਹਾ ਦੋ ਹੋਰ ਲੜਕੀਆਂ ਨੇ ਵੀ ਪ੍ਰੋਫੈਸਰ ਵਿਰੁੱਧ ਗਵਾਹੀ ਦਿੱਤੀ ਕਿ ਉਹਨਾਂ ਦਾ ਵੀ ਪ੍ਰੋਫੈਸਰ ਸਿਚੁਏਸ਼ਨ ਕਰਦਾ ਰਿਹਾ ਸੀ। ਅੰਤ ਨੂੰ ਪ੍ਰੋਫੈਸਰ ਨੂੰ ਜੁਰਮਾਨਾ ਤੇ 7 ਸਾਲ ਦੀ ਕੈਦ ਸੁਣਾਈ ਗਈ। ਇਸ ਮੁਕੱਦਮੇ ਨੂੰ ਜਿੱਤਨ ਖਾਤਰ ਮਿਲਾ ਤੇ ਕੈਟਲਿਨ ਨੇ ਕਿੰਨੇ ਹੀ ਮਿਲਦੇ ਪੈਸੇ ਨੂੰ ਛੁਕਰਾ ਦਿੱਤਾ ਸੀ। ਪ੍ਰੋਫੈਸਰ ਨੂੰ ਹੋਈ ਕੈਦਬਾਰੀ ਸੁਣ ਕੇ ਅਸੀਂ ਸਾਰੇ ਬੜੇ ਖੁਸ਼ ਹੋਏ। ਇਸ ਪ੍ਰਸੰਗ ਵਿੱਚ ਮੈਰੋਜ਼ ਮੈਰੀ ਕੋਲ ਰੌਂਦ ਦੀ ਗੱਲ ਕਰਨ ਹੀ ਲੱਗਿਆ ਸੀ ਕਿ ਉਹਨੇ ਮਿਲਾਂ ਤੇ ਮੈਨੂੰ ਇੱਕ ਕਹਾਣੀ ਸੁਣਾਈ। ਮੇਰੀ ਵੱਡੀ ਭੈਣ ਦੇ ਇੱਕ ਮੁੰਡਾ ਸੀ ਜਿਸ ਦਾ ਨਾਮ ਡੇਨੀਅਲ ਸੀ। ਸਕੂਲ ਵਿੱਚ ਉਹ ਇੱਕ ਚੰਗਾ ਖਿਡਾਰੀ ਸੀ ਪਰ ਬਾਅਦ ਵਿੱਚ ਉਹ ਕਾਰਮਕੈਨਿਕ ਬਣ ਗਿਆ ਸ਼ਾਪ ਉੱਤੇ ਆਪਣੀ ਕਾਰ ਠੀਕ ਕਰਾਉਣ ਆਈ ਉਸ ਨੂੰ ਇੱਕ ਔਰਤ ਮਿਲੀ ਜੀ ਦਾ ਨਾਮ ਸੀ ਜੋਈ ਕੁਝ ਦਿਨ ਉਹਨਾਂ ਨੇ ਡੇਟਿੰਗ ਕੀਤੀ ਤੇ ਫਿਰ ਵਿਆਹ ਕਰਵਾ ਲਿਆ ਉਹਨਾਂ ਦੇ ਕੁੜੀ ਤੇ ਇੱਕ ਮੁੰਡਾ ਹੋਏ ਫਿਰ ਉਹਨਾਂ ਦੀ ਵਿਗੜ ਗਈ ਉਹਨਾਂ ਦਾ ਤਲਾਕ ਹੋ ਗਿਆ ਬੱਚਿਆਂ ਦੀ ਕਸਟਡੀ ਜੋਈ ਨੂੰ ਮਿਲ ਗਈ ਮਹੀਨੇ ਵਿੱਚ ਦੋ ਵਾਰ ਉਹ ਬੱਚੇ ਆਪਣੇ ਪਿਓ ਡੈਨੀਅਲ ਨੂੰ ਮਿਲਣ ਜਾਂਦੇ ਸੀ ਡੈਨੀਅਲ ਦੀ ਕੁੜੀ ਵਿਕਟੋਰੀਆ ਬਾਪ ਨਾਲੋਂ ਵੱਟੀ ਰਹਿੰਦੀ ਸੀ ਸ਼ਾਇਦ ਉਸਦੇ ਸਾਹਮਣੇ ਡੈਨੀਅਲ ਨੇ ਉਸਦੀ ਮਾਂ ਜੋਈ ਨੂੰ ਇੱਕ ਵਾਰ ਕੁੱਟਿਆ ਸੀ ਸਭ ਜਾਣਦੇ ਸੀ ਕਿ ਡੈਨੀਅਲ ਬੜਾ ਤੀਮੀਬਾਦ ਸੀ ਇੱਕ ਵਾਰ ਉਸ ਦੀ ਟੀ ਵਿਕਟੋਰੀਆ ਬਿਮਾਰ ਹੋਣ ਕਰਕੇ ਉਸ ਨੂੰ ਮਿਲਣ ਨਾ ਗਈ ਪਰ ਮੁੰਡਾ ਸਟੀਵ ਚਲਿਆ ਗਿਆ ਉਸੇ ਰਾਤ ਡੈਨੀਅਲ ਨੂੰ ਕੋਈ ਮਾਰ ਗਿਆ ਤੇ ਘਰ ਨੂੰ ਅੱਗ ਲੱਗ ਗਿਆ ਉਹ ਬੱਚਾ ਸੁੱਤਾ ਪਿਆ ਜ ਤੂੰ ਇਹ ਨਾਲ ਮਰ ਗਿਆ ਕਾਤਲ ਦੀ ਕੋਈ ਸੂ ਨਹੀਂ ਲੱਗੀ ਜੋਈ ਦੀ ਮਾਂ ਜੋਈ ਤੇ ਵਿਕਟੋਰੀਆ ਨੂੰ ਲੈ ਕੇ ਅਲਾਬਾਮਾ ਸਟੇਟ ਵਿੱਚ ਚਲੇ ਗਈ ਮੇਰੀ ਭੈਣ ਆਪਣੇ ਪੁੱਤਰ ਡੈਨੀਅਲ ਅਤੇ ਭੂਤੇ ਸਟੀਵ ਦਾ ਅਯੋਗ ਦਾ ਦੁੱਖ ਹੁਣ ਤੱਕ ਸਹੀ ਹੈ ਉਸ ਵੇਲੇ ਕਈ ਕਹਾਣੀਆਂ ਸਾਹਮਣੇ ਆਈਆਂ ਜਿਵੇਂ ਕਿ ਡੈਨੀਅਲ ਲੜਕੀਆਂ ਨਾਲ ਧੱਕਾ ਕਰਨ ਦਾ ਹਾਦੀ ਸੀ। ਕਈ ਕਹਿੰਦੇ ਸੀ ਉਹ ਡਰਗ ਕਰਦਾ ਸੀ ਤੇ ਕਿਸੇ ਨੇ ਆਪਣੀ ਦੁਸ਼ਮਣੀ ਕੱਢ ਲਈ। ਅੱਜ ਕੱਲ੍ਹ ਲੋਕਾਂ ਵਿੱਚ ਗੁੱਸਾ ਜ਼ਿਆਦਾ ਹੀ ਵੱਧ ਗਿਆ। ਲੋਕਾਂ ਨੂੰ ਆਪਣੇ ਆਪ ਉੱਤੇ ਕੋਈ ਕਾਬੂ ਹੀ ਨਹੀਂ। ਆਹ ਵੇਖੋ ਰੌਣ 64 ਜਾਂ 87 ਦਾ ਹੋ ਕੇ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ ਹੈ। ਅਜੀਬ ਜਿਹਾ ਵਕਤ ਆ ਗਿਆ। ਮਹਿਰੂਜ਼ ਮੈਰੀ ਦੀ ਕਹਾਣੀ ਸੁਣ ਕੇ ਦੰਗ ਰਹਿ ਗਿਆ। ਇਹ ਤਾਂ ਰੌਣੀ ਸੀ ਜਿਸ ਨੇ ਰੌਜ਼ ਮੈਰੀ ਦੇ ਭੈਣ ਦੇ ਮੁੰਡੇ ਡੈਨੀਅਲ ਤੇ ਪੁੱਤ ਸਟੀਵ ਨੂੰ ਮਾਰਿਆ ਸੀ। ਜੇ ਕਿਤੇ ਉਹ ਇਹ ਕਹਾਣੀ ਮੈਨੂੰ ਵੈਲਨ ਦੱਸ ਦਿੱਤਾ ਮੈਂ ਉਸ ਨੂੰ ਸਾਫ਼-ਸਾਫ਼ ਦੱਸ ਦਿੰਦਾ ਕਿ ਡੈਨੀਅਲ ਤੇ ਸਟੀਵ ਨੂੰ ਰੌਣ ਨੇ ਮਾਰਿਆ ਸੀ ਭਾਵੇਂ ਮੈਨੂੰ ਰੌਣ ਨੂੰ ਦਿੱਤੀ ਜ਼ੁਬਾਨ ਤੋੜਨੀ ਪੈਂਦੀ ਮੈਂ ਸੋਚਿਆ ਮੇਰੇ ਦਿਲ ਵਿੱਚ ਕਈ ਵਾਰ ਆਉਂਦਾ ਕਿ ਰੂਜ਼ ਮੈਰੀ ਨੂੰ ਮੈਂ ਰੌਣ ਬਾਰੇ ਦੱਸਾਂ ਪਰ ਫਿਰ ਮੈਂ ਇਹ ਸੋਚਦਾ ਜੁਰਮ ਕਰਨ ਵਾਲਾ ਤਾਂ ਮਰ ਗਿਆ ਮੈਨੂੰ ਹੁਣ ਜ਼ਖਮ ਛੇੜਨ ਦੀ ਕੀ ਜ਼ਰੂਰਤ ਕਈ ਵਾਰ ਮੈਨੂੰ ਆਪਣਾ ਆਪ ਵੀ ਗੁਨਾਹਗਾਰ ਲੱਗਣ ਲੱਗ ਪੈਂਦਾ ਕਿ ਰੂਜ਼ ਮੈਰੀ ਵਰਗੀ ਦੋਸਤ ਕੋਲੋਂ ਮੈਂ ਰੌਣ ਦੇ ਜੁਰਮ ਕਿਉਂ ਛੁਪਾਏ ਇੰਜ ਸੋਚ ਕੇ ਮੈਨੂੰ ਆਪਣਾ ਆਪ ਬੜਾ ਬੁਰਾ ਲੱਗਦਾ ਫੇਰ ਮੈਨੂੰ ਮਿਲਾਂ ਉਸ ਦੀ ਕੈਟਲਿਨ ਨਾਲ ਹੋਈ ਜ਼ਬਰਦਸਤੀ ਦਾ ਖਿਆਲ ਆਉਂਦਾ ਤੇ ਮੈਨੂੰ ਰੋਣ ਬਾਰੇ ਮੇਰਾ ਚੁੱਪ ਰਹਿਣਾ ਹੋਰ ਵੀ ਸੰਗੀਨ ਜਰਮ ਲੱਗਣ ਲੱਗ ਪੈਂਦਾ ਤੇ ਮੇਰਾ ਅੰਦਰਲਾ ਇਹ ਸੋਚਦਾ ਜਰਮ ਕੋਈ ਵੀ ਹੋਵੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੁਝ ਇਸ ਤਰ੍ਹਾਂ ਦੀਆਂ ਸੋਚਾਂ ਸੋਚ ਕੇ ਮੈਂ ਅੰਦਰੋਂ ਬੜਾ ਦੁਖੀ ਰਹਿਣ ਲੱਗ ਪਿਆ ਮੇਰੇ ਚੁੱਪ ਜਾ ਰਹਿਣ ਦੇ ਵਤੀਰੇ ਨੂੰ ਮਿਲਾਂ ਤੇ ਰੋਜ਼ ਮੇਰੀ ਬੜੀ ਜਲਦੀ ਜਾਣ ਗਈਆਂ ਉਹ ਮੇਰੇ ਉੱਤੇ ਜ਼ੋਰ ਪਾਉਣ ਲੱਗੀਆਂ ਕਿ ਮੈਂ ਉਹਨਾਂ ਨੂੰ ਦੱਸਾਂ ਕਿ ਉਹ ਕਿਹੜੀ ਗੱਲ ਸੀ ਜੋ ਮੈਨੂੰ ਇੰਝ ਚੁੱਪ ਕਰੀ ਜਾ ਰਹੀ ਸੀ ਮੈਂ ਬੜਾ ਭਾਵਕ ਹੋ ਕੇ ਉਹਨਾਂ ਦੋਨਾਂ ਨੂੰ ਇਹ ਦੱਸਿਆ ਕਿਸੇ ਨੇ ਕੋਈ ਜੁਰਮ ਕੀਤਾ ਤੇ ਉਹ ਜੁਰਮ ਉਸਨੇ ਮੇਰੇ ਕੋਲ ਇਹ ਆਖ ਕੇ ਮੰਨ ਲਿਆ ਕਿ ਮੈਂ ਉਸ ਜੁਰਮ ਬਾਰੇ ਕਿਸੇ ਕੋਲ ਨਾ ਦੱਸਾਂ ਮੈਂ ਉਸ ਜੁਰਮ ਬਾਰੇ ਕਿਸੇ ਨੂੰ ਨਹੀਂ ਦੱਸਿਆ ਸਭ ਕੁਝ ਬਦਲ ਗਿਆ ਜਿਸ ਤੇ ਜੁਰਮ ਆਇਆ ਉਹ ਵੀ ਚਲੇ ਗਏ ਤੇ ਜਿਸ ਨੇ ਕੀਤਾ ਉਹ ਵੀ ਚਲੇ ਗਏ ਪਰ ਮੈਨੂੰ ਇਹ ਪਛਤਾਵਾ ਲੱਗਿਆ ਹੋਇਆ ਕਿ ਮੈਨੂੰ ਉਸ ਬੰਦੇ ਦਾ ਜੁਰਮ ਕਿਸੇ ਨਾ ਕਿਸੇ ਨੂੰ ਜਾਂ ਪੁਲਿਸ ਨੂੰ ਦੱਸਣਾ ਚਾਹੀਦਾ ਸੀ ਇਹੋ ਪਛਤਾਵਾ ਹੈ ਮੇਰੇ ਅੰਦਰ ਮੈਂ ਉਹਨਾਂ ਅੱਗੇ ਆਪਣੇ ਸਿਰ ਦੇ ਭਾਰ ਨੂੰ ਲਾਹਣ ਦੀ ਕੋਸ਼ਿਸ਼ ਵਿੱਚ ਆਖਿਆ ਰੋਜ਼ਮੈਰੀ ਬੋਲੀ ਇਹ ਤੇਰੇ ਅੰਦਰਲੀ ਉਹ ਜ਼ਮੀਰ ਹੈ ਜੋ ਤੇਰੀ ਕੀਤੀ ਗਲਤੀ ਤੇ ਪਛਤਾਉਣ ਲਈ ਤੇਰੇ ਉੱਤੇ ਜ਼ੋਰ ਪਾਉਂਦੀ ਹੈ ਪਰ ਇਸ ਨੂੰ ਇਹ ਸਮਝਾ ਕੇ ਹੁਣ ਤੱਕ ਕਿਸੇ ਨੂੰ ਕੁਝ ਦੱਸਣ ਦਾ ਲਾਭ ਹੀ ਨਹੀਂ ਹੈ ਜਦੋਂ ਜੁਰਮ ਕਰਨ ਵਾਲਾ ਹੀ ਨਾ ਰਹੇ ਤਾਂ ਦੁਸਤੇ ਜੁਰਮ ਨੂੰ ਫਿਰ ਦੱਸਣਾ ਕੋਈ ਅਰਥ ਨਹੀਂ ਰੱਖਦਾ ਆਹ ਗੱਲ ਕਿ ਜੋ ਹੋ ਗਿਆ ਸੋ ਹੋ ਗਿਆ ਇਸੇ ਪ੍ਰਸਥਿਤੀ ਵਿੱਚ ਟੁਕਦੀ ਹੈ ਬਿਲਕੁਲ ਸਹੀ ਮिलाਣੇ ਕੇ ਹਾਲ ਉਸੇ ਵੇਲੇ ਮੇਰੇ ਮਨ ਨੂੰ ਕੁਝ ਜਨ ਆਇਆ ਉਹ ਦੋਨੋਂ ਕਿਸੇ ਵੀ ਘਟਨਾ ਜਾਂ ਸਥਿਤੀ ਨਾਲੋਂ ਮੇਰੇ ਵੱਲ ਜਾਂਦਾ ਰੱਖ ਰਹੀਆਂ ਸਨ ਮੈਂ ਪਾਮੀਂਦ ਨੂੰ ਜਦੋਂ ਵੀ ਇਕੱਲਾ ਬੈਠਦਾ ਸੀ ਤੰਗ ਹੋ ਜਾਂਦਾ ਸੀ ਪਰ ਮੈਂ ਆਪਣੇ ਆਪ ਨੂੰ ਰੋਜ਼ਮੈਰੀ ਤੇ ਮਿਲਾ ਵਿਚ ਰੁਝਾਉਣ ਲੱਗ ਪੈਂਦਾ ਉਹਨਾਂ ਦੇ ਦੁੱਖ ਸੁੱਖ ਮੈਨੂੰ ਆਪਣੇ ਲੱਗਣ ਲੱਗ ਪਏ ਮੈਂ ਆਪਣੇ ਆਪ ਉੱਤੇ ਕੇਂਦਰਿਤ ਹੋਣ ਤੋਂ ਹਟ ਗਿਆ ਕਿਉਂਕਿ ਹੁਣ ਰੋਜ਼ਮੈਰੀ ਤੇ ਮਿਲਾ ਮੇਰਾ ਬਹੁਤ ਜ਼ਿਆਦਾ ਧਿਆਨ ਰੱਖਣ ਲੱਗ ਪਈਆਂ ਸਨ ਮੇਰਾ ਪੁੱਤਰ ਵੀਰ ਰਾਜ ਮੈਨੂੰ ਹੁਣ ਜਦੋਂ ਵੀ ਫੋਨ ਕਰਦਾ ਮੈਂ ਉਸ ਨਾਲ ਚੱਜ ਨਾ ਗੱਲ ਨਾ ਕਰਦਾ ਕਿਉਂਕਿ ਉਸ ਵਿਚਲੀ ਲਾਪਰਵਾਹੀ ਦੀ ਬੂ ਮੈਨੂੰ ਤੰਗ ਕਰਦੀ ਰਹਿੰਦੀ ਸੀ ਜਦੋਂ ਕਈ ਵਾਰ ਮੈਂ ਉਸ ਦਾ ਫੋਨ ਨਾ ਚੁੱਕਦਾ ਤਾਂ ਉਹ ਰਿਚੀ ਨੂੰ ਫੋਨ ਕਰਕੇ ਮੇ रिची ਤੇ ਜੈਨਟ ਬੈਨ ਨੂੰ ਮਿਲਣਾ ਆ ਜਾਂਦੇ ਤੇ ਉਹ ਮੈਨੂੰ ਸਮਝਾਉਂਦੇ ਕਿ ਮੈਨੂੰ ਵੀਰ ਰਾਜ ਦਾ ਫੋਨ ਚੁੱਕਣਾ ਚਾਹੀਦਾ ਸੀ ਕਿਉਂਕਿ ਵੀਰ ਰਾਜ ਨੂੰ ਮੇਰਾ ਬੜਾ ਫਿਕਰ ਸੀ ਮੈਂ ਰਿਚੀ ਤੇ ਜੈਨਟ ਦਾ ਸ਼ੁਕਰੀਆ ਜ਼ਰੂਰ ਕਰਦਾ ਪਰ ਆਪਣੇ ਮਨ ਦੀ ਸਥਿਤੀ ਨੂੰ ਨਾ ਕੁਲ ਨਾ ਫਰਉਲਦਾ ਕਿ ਵੀਰ ਰਾਜ ਨੂੰ ਮੇਰੇ ਨਾਲ ਪਿਆਰ ਨਹੀਂ ਜੇ ਹੈ ਤਾਂ ਸਿਰਫ ਜ਼ਰਾ ਫਿਕਰ ਹੈ ਅਤੇ ਮੈਨੂੰ ਵੀ ਇਸ ਦੀ ਕੋਈ ਪਰਵਾਹ ਨਹੀਂ ਕਿਉਂਕਿ ਹੁਣ ਮੇਲਾ ਤੇ ਰੋਜ਼ਮੈਰੀ ਹੀ ਮੇਰਾ ਪਰਿਵਾਰ ਬਣ ਗਈ ਸੀ ਉਹ ਦੋਨੋਂ ਮੈਨੂੰ ਰੋਜ਼ਾ ਕੇ ਰੱਖਦੀਆਂ ਸਨ ਤੇ ਮੇਰਾ ਪੂਰਾ ਖਿਆਲ ਰੱਖਦੀਆਂ ਸਨ ਰੋਜ਼ਮੈਰੀ ਪਹਿਲਾਂ ਵਾਂਗ ਮੇਰੇ ਨਾਲ ਹੁਣ ਚੁੱਪ ਨਹੀਂ ਸੀ ਰਹਿੰਦੀ ਬਲਕਿ ਮੈਨੂੰ ਕਈ ਵਾਰ ਲਤੀਫੇ ਸੁਣਾ ਕੇ ਮੈਨੂੰ ਹਸਾਉਂਦੀ। ਜਦੋਂ ਵੀ ਮੈਨੂੰ ਵਕਤ ਮਿਲਦਾ ਮੈਂ ਉਹਨਾਂ ਉੱਤੇ ਖੁੱਲ੍ਹ ਕੇ ਪੈਸੇ ਖਰਚਦਾ। ਮੈਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਬਹੁਤ ਮਹਿੰਗੇ ਰੈਸਟੋਰੈਂਟ ਵਿੱਚ ਲੈ ਕੇ ਜਾਂਦਾ। ਅਸੀਂ ਇੱਕ ਤਰ੍ਹਾਂ ਦਾ ਇੱਕ ਟੱਬਰ ਹੀ ਤਾਂ ਬਣ ਗਏ ਸੀ। ਰੋਜ਼ ਮੈਰੀ ਨੂੰ ਪੈਸੇ ਵੱਲੋਂ ਕੋਈ ਤੰਗੀ ਨਹੀਂ ਸੀ ਬਲਕਿ ਉਹ ਖੁਦ ਆਪਣੇ ਪੈਸੇ ਬਹੁਤ ਵਾਰ ਦਾਨ ਵਿੱਚ ਖਰਚ ਦਿੰਦੀ ਸੀ। ਮੇਲਾ ਨੂੰ ਮੈਂ ਤੰਗੀ ਮਹਿਸੂਸ ਨਹੀਂ ਸੀ ਹੁੰਦਾਂ। ਹੁਣ ਮੈਂ ਪਹਿਲਾਂ ਵਾਂਗ ਆਪਣੇ ਪੈਸਿਆਂ ਨੂੰ ਵੀਰ ਰਾਜ ਦੀ ਬਹੁਤ ਸੰਭਾਲਦਾ ਨਹੀਂ ਸੀ। ਮੈਨੂੰ ਬਸ ਇਹੀ ਸੀ। ਕਿ ਜੋ ਮੇਰੀ ਬਚਤ ਰਹੇਗੀ ਉਹ ਵੀ ਰਾਜ ਲੈ ਜਾਵੇ ਅਜੇ ਵੀ ਮੇਰੇ ਕੋਲ ਬੈਂਕ ਵਿੱਚ ਕਈ ਲੱਖ ਡਾਲਰ ਪੈਸੇ ਸਨ ਮੇਰੇ ਮਨ ਵਿੱਚ ਕਈ ਵਾਰ ਇਹ ਖਿਆਲ ਆਉਂਦਾ ਕਿ ਇਹ ਜੋ ਟਾਊਨ ਹੌਮ ਸੀ ਇਹ ਮੈਂ ਮيلا ਦੇ ਨਾਮ ਕਰਵਾ ਦੇਵਾਂ ਜਾਂ ਇਸ ਉੱਤੇ ਮيلا ਨੂੰ ਅੱਧਾ ਹੱਕ ਦੇ ਜਾਵਾਂ ਤੇ ਅੱਧਾ ਆਪਣੇ ਪੋਤੇ-ਪੋਤੀ ਦੇ ਨਾਮ ਕਰਵਾ ਦੇਵਾਂ ਤਾਂ ਕਿ ਮੇਰਾ ਇਸ ਵਿੱਚੋਂ ਕੁਝ ਨਕਦ ਪੈਸੇ ਲੈ ਸਕੇ ਕਿਉਂਕਿ ਮੇਰੇ ਟਾਊਨ ਹੌਮ ਉੱਤੇ ਹੁਣ ਕੋਈ ਕਰਜ਼ਾ ਨਹੀਂ ਸੀ ਮੈਂ ਹੁਣ 84 ਦਾ ਹੋ ਚੱਲਿਆ ਸੀ ਮੈਨੂੰ ਇੰਜ ਲੱਗ ਰਿਹਾ ਸੀ ਕਿ ਇਸ ਉਮਰ ਵਿੱਚ ਮੈਂ ਇੱਕ ਨਵਾਂ ਪਰਿਵਾਰ ਬਣਾ ਰਿਹਾ ਸੀ ਅਤੇ ਮੈਂ ਆਪਣੇ ਲਹੂ ਵਾਲੇ ਪਰਿਵਾਰ ਨੂੰ ਦੂਜੇ ਨੰਬਰ ਉੱਤੇ ਕਰ ਦਿੱਤਾ ਸੀ ਜਿਵੇਂ ਉਹਨਾਂ ਨੇ ਬਹੁਤ ਦੇਰ ਤੋਂ ਮੈਨੂੰ ਦੂਰ ਕੀਤਾ ਹੋਇਆ ਸੀ ਰੋਜ਼ ਮੈਰੀ ਨਾਲ ਸਲਾਹ ਕਰਕੇ ਮੈਂ ਇੱਕ ਵਕੀਲ ਰਾਹੀਂ ਇੰਜ ਹੀ ਕੀਤਾ ਮੇਰੇ ਮਰਨ ਤੋਂ ਬਾਅਦ ਮੇਰੀ ਵਿਸੀਅਤ ਮੁਤਾਬਕ ਮੇਲਾ ਨੂੰ ਟਾਊਨ ਹੌਮ ਵਿੱਚੋਂ ਅੱਧਾ ਹਿੱਸਾ ਮਿਲਣਾ ਸੀ ਅਤੇ ਬਾਕੀ ਦਾ ਮੇਰੇ ਪੋਤੇ ਤੇ ਪੋਤੀ ਨੂੰ ਰੀਚੀ ਤੇ ਜੈਨਟ ਦੇ ਮੇਰੇ ਬਾਰੇ ਅਕਸਰ ਫੋਨ ਉੱਤੇ ਪੁੱਛਣ ਦੇ ਤਰੀਕੇ ਨੇ ਮੈਨੂੰ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਸੀ ਕਿ ਉਹ ਵੀ ਚੰਗੇ ਲੋਕ ਸਨ ਚੰਗੇ ਦੋਸਤ ਸਨ ਰਾਉਂ ਬਾਰੇ ਮੈਂ ਜੈਨਟ ਨੂੰ ਕੁਝ ਵੀ ਨਾ ਦੱਸਣ ਦੀ ਕਸਮ ਖਾ ਲਈ ਸੀ ਕਿਉਂਕਿ ਮੈਨੂੰ ਡਰ ਸੀ ਕਿ ਜੋ ਖੁਸ਼ੀ ਜੈਨਟ ਰੀਚੀ ਨਾ ਲੈ ਰਹੀ ਸੀ ਉਹ ਖੁਸ਼ੀ ਸ਼ਾਇਦ ਉਸਦੀ ਚਲੀ ਜਾਵੇ ਜੇ ਉਸ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਕਿ ਉਸ ਦਾ ਪਿਓ ਇੱਕ ਬੇਕਿਰਕ ਕਾਤਲ ਸੀ ਇਸ ਤਰ੍ਹਾਂ ਚੱਲ ਰਹੀ ਸੀ ਜ਼ਿੰਦਗੀ ਵਿੱਚ ਜਦੋਂ ਵੀ ਰਾਜ ਦਾ ਫੋਨ ਆਉਂਦਾ ਮੈਂ ਉਸ ਨੂੰ ਬਹੁਤ ਦਿਲਚਸਪੀ ਨਾਲ ਨਹੀਂ ਸੀ ਸੁਣਦਾ ਇੱਕ ਦਿਨ ਉਹ ਆਖ ਰਿਹਾ ਸੀ ਕਿ ਉਸਨੇ ਆਪਣੀ ਫੀਦਾ ਵਿਆਹ ਕਰਨਾ ਸੀ ਤੇ ਉਹ ਚਾਹੁੰਦਾ ਸੀ ਕਿ ਮੈਂ ਆਪਣੀ ਪੋਤੀ ਦੇ ਵਿਆਹ ਉਤੇ ਹਾਜ਼ਰ ਹੋਵਾਂ ਮੈਂ ਉਹਨੂੰ ਕਿਹਾ ਤੂੰ ਤਾਂ ਚੁੱਪਚਾਪ ਵਿਆਹ ਕਰ ਦੇ ਮੇਰੀ ਕੋਈ ਜ਼ਰੂਰਤ ਨਹੀਂ ਤੇਰੇ ਕੋਲ ਆਉਂਦੀ ਮੈਂ ਹੁਣ ਸਫ਼ਰ ਨਹੀਂ ਕਰ ਸਕਦਾ ਕੋਸ਼ਿਸ਼ ਕਰ ਲੋ ਉਹਨੇ ਕਿਹਾ ਵੇਖ ਵੀਰ ਰਾਜ ਤੇਰਾ ਮੇਰਾ ਕੋਈ ਖਾਸ ਰਿਸ਼ਤਾ ਨਹੀਂ ਹੈ ਹੁਣ ਸਿਰਫ ਲਹੂ ਮੁਤਾਬਕ ਰਿਸ਼ਤਾ ਹੈ ਜੋ ਤੂੰ ਕਰਨਾ ਕਰੀ ਜਾ ਪਰ ਮੈਨੂੰ ਆਪਣੇ ਇਸ ਨਵੇਂ ਪਰਿਵਾਰ ਰੋਜ਼ ਮੈਰੀ ਤੇ ਮਿਲਦੇ ਸਾਥ ਵਿੱਚ ਜੋ ਖੁਸ਼ੀ ਮਿਲ ਰਹੀ ਹੈ ਉਹ ਮੇਰੇ ਲਈ ਬਹੁਤ ਹੈ ਪੁੱਤਰ ਮੋਹ ਦੇ ਸੰਗਲ ਮੈਂ ਤੋੜ ਦਿੱਤੇ ਨੇ ਮੈਂ ਰੁੱਖੀ ਆਵਾਜ਼ ਵਿੱਚ ਉਸਨੂੰ ਆਖਿਆ ਨਵਾਂ ਪਰਿਵਾਰ ਪਾਪਾ ਇਹ ਵੀ ਪਰਿਵਾਰ ਹੀ ਹੈ ਮੇਰਾ ਅਮੇਲਾ ਤੇ ਰੋਜ਼ਮਰੀ ਇਹ ਦੋਨੋਂ ਮੇਰਾ ਬਹੁਤ ਖਿਆਲ ਰੱਖਦੀਆਂ ਨੇ ਫਿਰ ਰੀਚੀ ਤੇ ਜੈਨਟ ਅਕਸਰ ਆ ਕੇ ਮੈਨੂੰ ਮਿਲ ਜਾਂਦੇ ਨੇ ਤੂੰ ਬਸ ਉਦੋਂ ਆ ਜਾ ਮੈਂ ਜਦੋਂ ਮੈਂ ਇਹ ਸੰਸਾਰ ਛੱਡ ਜਾਵਾਂਗਾ ਮੇਰੇ ਨਾਮ ਦੇ ਦੋਨਾਂ ਬੈਂਕਾਂ ਦੇ ਖਾਤਿਆਂ ਵਿੱਚ ਮੇਰੇ ਨਾਲ ਤੇਰਾ ਨਾਮ ਵੀ ਦਰਜ ਹੈ ਤੂੰ ਮੇਰੀ ਮੌਦਤ ਸਰਟੀਫਿਕੇਟ ਵਿਖਾ ਕੇ ਪੈਸੇ ਲੈ ਲੈ ਮੈਂ ਅੱਜ ਇਹ ਵੀ ਕਈ ਲੱਖ ਡਾਲਰ ਹੋਣਗੇ ਜੇ ਕਿਤੇ ਉਹ ਖਰਚ ਨਾ ਹੋਏ ਬਸ ਇਹੋ ਆਪਣਾ ਰਿਸ਼ਤਾ ਰਹਿ ਗਿਆ ਅੱਗੋਂ ਵੀਰ ਰਾਤ ਚੁੱਪ ਕਰ ਗਿਆ ਕੁਝ اٹਕ ਕੇ ਬੋਲਿਆ ਪਰ ਪਪਾ ਅਸੀਂ ਸਭ ਤੁਹਾਨੂੰ ਪਿਆਰ ਕਰਦੇ ਹਾਂ ਤੇ ਯਾਦ ਕਰਦੇ ਰਹਿੰਦੇ ਹਾਂ ਪੈਸੇ ਵਾਲੀ ਗੱਲ ਤਾਂ ਮੇਰੇ ਜ਼ਿਹਨ ਵਿੱਚ ਵੀ ਨਹੀਂ ਮੇਰੀ ਇਹ ਗਲਤੀ ਹੈ ਕਿ ਦੂਰ ਜਾ ਵਸਣ ਕਰਕੇ ਤੁਹਾਡੇ ਕੋਲ ਮੈਂ ਉਹਨਾਂ ਨਹੀਂ ਆ ਸਕਿਆ ਜਿੰਨਾ ਚਾਹੀਦਾ ਸੀ ਤੁਹਾਨੂੰ ਆਪਣੇ ਕੋਲ ਤਾਂ ਨਹੀਂ ਲੈਂਦਾ ਕਿਉਂਕਿ ਇੱਥੇ ਸਾਡੇ ਕੋਲ ਇੰਨੀ ਠੰਡ ਪੈਂਦੀ ਹੈ ਕਿ ਇਸ ਉਮਰੇ ਤੁਹਾਨੂੰ ਸਾਈਨਸ ਕਰਕੇ ਸਰਦੀਆਂ ਕਟਣੀਆਂ ਔਖੀਆਂ ਹੋ ਜਾਣੀਆਂ ਸਨ ਨਹੀਂ ਤਾਂ ਮੈਂ ਤੁਹਾਨੂੰ ਇੱਧਰ ਲੈ ਆਉਂਦਾ ਪਰ ਤੂੰ ਆਪਣੇ ਜ਼ਿਹਨ ਵਿੱਚ ਕਦੇ ਸਹੀ ਤਰੀਕੇ ਨਾਲ ਨਹੀਂ ਰੱਖਿਆ ਹਾਂ ਮੈਂ ਤੇਰੇ ਜ਼ਿਹਨ ਵਿੱਚ ਨਹੀਂ ਵੀਰ ਰਾਜ ਬਸ ਠੀਕ ਹੈ ਐਂਜੀ ਰਹੋ ਹੰਝ ਪਿਆਰ ਕਰਦੇ ਰਹੋ ਤੇ ਗੱਲਾਂ ਕਰਦੇ ਰਹੋ ਤੇ ਕਦੇ ਹਾਲ ਚਾਲ ਪੁੱਛ ਰਿਆ ਕਰੋ ਤੂੰ ਮੇਰੇ ਜ਼ਿਹਨ ਵਿੱਚ ਹੈ ਤਦੇ ਤਾ ਤੇਰਾ ਨਾਮ ਮੈਂ ਆਪਣੇ ਬੈਂਕ ਖਾਤਿਆਂ ਵਿੱਚ ਆਪਣਾ ਨਾਮਣੀ ਕਰਕੇ ਰੱਖਿਆ ਹੋਇਆ ਹੈ ਫਿਰ ਮੈਂ ਫੋਨ ਕੱਟ ਦਿੱਤਾ ਦੂਸਰੀ ਵਾਰ ਫੋਨ ਵੱਜਿਆ ਪਰ ਮੈਂ ਫੋਨ ਨਹੀਂ ਚੁੱਕਿਆ ਧੰਵਾਦ